ਘੜੇ ਮਾਰੀ ਹੋਈ ਤਾਂ ਨਹੀਂ ਕੋਈ ਪੈਸੇ ਮਿਲੇ ਆ ਲੋਕਾਂ ਦੀ ਫਸਲ ਮੱਚ ਗਈ ਆ ਕੋਈ ਸੁਣਵਾਈ ਨਹੀਂ ਕੋਈ ਇਹਨਾਂ ਲੋਕਾਂ ਨੂੰ ਮਾਅਬਜ਼ਾ ਨਹੀਂ ਭਾਂਸਿਆਂ ਬੜੇ ਵੱਡੇ ਵੱਡੇ ਵਾਅਦੇ ਕਰਦਾ ਕਿ ਮੈਂ ਮੀਟਿੰਗਾਂ ਬੁਲਾ ਲਿਆਂ ਜੀ ਮੈਂ ਅਮਰਜੈਂਸੀ ਮੀਟਿੰਗ ਸੱਦ ਲਈ ਜੀ ਗਰਦੌਰੀਆਂ ਕਰਾਂਗੇ ਨਾਲ ਦੀ ਨਾਲ ਮਾਅਬਜ਼ਾ ਦੇਵਾਂਗੇ ਗਰਦੌਰੀਆਂ ਬਾਅਦ ਚ ਮਾਅਬਜ਼ਾ ਪਹਿਲਾਂ ਜੇਬ 'ਚ ਆਇਆ ਕਰੂਗਾ ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਲਗਾਤਾਰ 2 ਸਾਲ ਤੋਂ ਸੁਣ ਰਹੇ ਆ ਲੋਕ ਤੇਰੀਆਂ 2 ਸਾਲਾਂ ਦੇ ਵਿੱਚ ਤੇਰੀ ਸਰਕਾਰ ਦਰਾਂ ਜਿੰਨੀਆਂ ਵੀ ਕੁਦਰਤੀ ਆਫਤਾਂ ਆਈਆਂ ਨੇ ਉਹਨਾਂ ਕੁਦਰਤੀ ਆਫਤਾਂ ਦੇ ਵਿੱਚ ਕਿੰਨਾ ਕੁ ਲੋਕਾਂ ਨਾਲ ਖੜਾ ਹੈੰਦਾ ਦਾ ਪਿੰਡ ਹੈ ਇੱਥੇ 50 ਏਕੜ ਜਿਹੜੀ ਕਣਕ ਉਹ ਮੱਚ ਕੇ ਸਾਰੀ ਫਸਲ ਤਬਾਹ ਹੋ ਗਈ ਆ ਸੁਪਵਾਨ ਸਿਆਂ ਬੜੇ ਡਰਾਮੇ ਕਰਦਾ ਹੁੰਦਾ ਸੀਗਾ ਸਕੂਟਰ ਜੇ ਤੇ ਬਹਿ ਕੇ ਮਗਰ ਚੱਕੀ ਫਿਰਦਾ ਸੀ ਯਾਦ ਹੋਣਾ ਤੇਰੇ ਮੋੜੀ ਜੀ ਅੱਗ ਬੁਝਾਉਂਦਾ ਫਿਰਦਾ ਹੁੰਦਾ ਸੀ ਹੁਣ ਕਦ ਮੁੱਖ ਮੰਤਰੀ ਆ ਯਾਰ ਇਹ ਲੋਕ ਕੱਲ ਦੇ ਧਰਨੇ ਤੇ ਬੈਠੇ ਆ ਅੱਜ ਵੀ ਠਾਣਾ ਆਨੰਦਗੜ੍ਹ ਕੇ ਰਿਆ ਹੋਇਆ ਆਓ ਪਿਛਲੇ ਬਸੇ ਸੋਚ ਲੱਗੀ ਆ ਟਰਾਂਸਫਰ ਨਹੀਂ ਸੋਚੀ ਆ ਹਨਾ ਸੋਚ ਲੱਗੀ ਆ ਉੱਥੋਂ ਜਿਹੜਾ ਚਿੰਗੜਾ ਡਿੱਗ ਕੇ ਸਾਰੀ ਇਹਨਾਂ ਦੀ ਫਸਲ ਜਿਹੜੀ 50 ਏਕੜ ਕਲਕ ਮੱਚੀ ਆ ਸੋ ਅਣਗੈਲੀ ਆ ਮਹਿਕਮੇ ਦੀ ਇਹ ਸਾਰੇ ਪਿੰਡ ਵਾਲਿਆਂ ਦੀ ਮੰਗ ਆ ਇਹ ਪਰਿਵਾਰਾਂ ਦੀ ਮੰਗ ਆ ਕਿ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਲਾਈਟ ਦੇਣੀ ਛੱਡੀ ਜਦੋਂ ਕਿ ਤੜਕੇ 9 ਵਜੇ ਤੋਂ ਲੈ ਕੇ ਆਥਨੇ 5-6 ਵਜੇ ਤੱਕ ਲਾਈਟ ਬੰਦ ਰਹਿੰਦੀ ਆ ਅਤੇ ਛੱਡੀ ਹੋਈ ਲੈਂਡ ਦੇ ਵਿੱਚ ਟਿੰਗੜਾ ਲੱਗਿਆ ਤਾਂ ਜਾ ਕੇ ਇਹ 50 ਏਕੜ ਦਾ ਨੁਕਸਾਨ ਇਹਨਾਂ ਲੋਕਾਂ ਦਾ ਹੋਇਆ ਸੋ ਇਹ ਉਹੀ ਪਿੰਡ ਨੇ ਆਨੰਦਗੜ੍ਹ ਹੋਵੇ ਕੁੱਦਾ ਬਾਜਕ ਬੰਬੀਹਾ ਇਹ ਪਿੰਡਾਂ ਦੇ ਵਿੱਚ ਪਹਿਲਾਂ ਬਿਰਕਾਂ ਕਰਮਗੜ੍ਹ ਛਤਰਾ ਜਦੋਂ ਪਹਿਲਾਂ ਆ ਕੁਝ ਦਿਨ ਪਹਿਲਾਂ ਦੀ ਗੱਲ ਆ ਮਹੀਨਾ ਕੋਇਆ ਹੋਣਾ ਬਾਈ ਗੜਿਆ ਉਹ ਪੰਜ ਪੰਜ ਮਾਰ ਦੀ ਗੱਲ ਹੋਇਆ ਦੋ ਮਾਰ ਦੀ ਗੱਲ ਇਹ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਗੜੇਮਾਰੀ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ ਸੀ ਕੋਈ ਗੁਰਦੌਰੀ ਨਹੀਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੋਈ ਇਹਨਾਂ ਲੋਕਾਂ ਨੂੰ ਮਾਅਬਜ਼ਾ ਨਹੀਂ ਪੰਜ ਸਿਆਂ ਬੜੇ ਵੱਡੇ ਵੱਡੇ ਵਾਅਦੇ ਕਰਦਾ ਕਿ ਮੈਂ ਮੀਟਿੰਗਾਂ ਬੁਲਾ ਲਿਆਂ ਜੀ ਮੈਂ ਅਮਰਜੈਂਸੀ ਮੀਟਿੰਗ ਸੱਦ ਲਈ ਜੀ ਅਸੀਂ ਹੁਣ ਜਿਹੜੀ ਗੁਰਦੌਰੀਆਂ ਕਰਾਂਗੇ ਨਾਲ ਦੀ ਨਾਲ ਮਾਅਬਜ਼ਾ ਦੇਵਾਂਗੇ ਗੁਰਦੌਰੀਆਂ ਬਾਅਦ ਚ ਮਾਅਬਜ਼ਾ ਪਹਿਲਾਂ ਜੇਬ 'ਚ ਆਇਆ ਕਰੂਗਾ ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਲਗਾਤਾਰ 2 ਸਾਲ ਤੋਂ ਸੁਣ ਰਹੇ ਆ ਲੋਕ ਤੇਰੀਆਂ 2 ਸਾਲਾਂ ਦੇ ਵਿੱਚ ਤੇਰੀ ਸਰਕਾਰ ਦੌਰਾਨ ਜਿੰਨੀਆਂ ਵੀ ਕੁਦਰਤੀ ਆਫਤਾਂ ਆਈਆਂ ਨੇ ਉਹਨਾਂ ਕੁਦਰਤੀ ਆਫਤਾਂ ਦੇ ਵਿੱਚ ਕਿੰਨਾ ਤੂੰ ਲੋਕਾਂ ਨਾਲ ਖੜਾ ਹੈ ਬਹੁਤ ਗੱਲਾਂ ਤੂੰ ਖੜਾ ਬਲੇ ਵੀ ਕੀਤੀਆਂ ਬਥੇਰੀਆਂ ਫੋਟੋਆਂ ਵੀ ਕਰਾਈਆਂ ਤੂੰ ਉਦੋਂ ਪਹੁੰਚੇ ਚੱਕ ਚੱਕ ਕੇ ਕਿ ਅਸੀਂ ਨਾਲ ਖੜਿਆ ਲੋਕਾਂ ਦੇ ਪਰ ਉਹ ਵੀ ਲੋਕਾਂ ਨੂੰ ਕੋਈ ਨਾਮਜਾ ਨਹੀਂ ਮਿਲਿਆ ਕੋਈ ਪੈਸਾ ਨਹੀਂ ਮਿਲਿਆ ਗੜੇ ਮਾਰੀ ਹੋਈ ਤਾਂ ਨਹੀਂ ਕੋਈ ਪੈਸੇ ਮਿਲੇ ਆ ਲੋਕਾਂ ਦੀ ਫਸਲ ਮੱਚ ਗਈ ਆ ਇਹ ਵੀ ਲੋਕਾਂ ਨੇ ਧਰਨੇ ਤੁਰਨੇ ਲਾ ਕੇ ਇਕੱਠੇ ਹੋ ਕੇ ਅੱਜ ਕਿਤੇ ਜਾ ਕੇ ਦੀ ਗਰਦੌਰੀ ਕਰਕੇ ਲਿਖ ਕੇ ਲਗਿਆਗਾਹਾਂ ਪਤਾ ਨਹੀਂ ਵੋਟਾਂ ਦਾ ਇਹਨੂੰ ਲਮਕਾ ਦੇਓਗੇ ਲਾਰਾ ਲਾ ਕੇ ਤੇ ਮਿਲਣਾ ਸ਼ਾਇਦ ਇਹਨਾਂ ਲੋਕਾਂ ਨੂੰ ਵੀ ਨਹੀਂ ਇਹਨਾਂ ਲੋਕਾਂ ਕੋਲੇ ਵਿਚਾਰੇ ਉਹ ਵੀ ਗਰੀਬ ਕਿਸਾਨ ਨੇ ਜਿੰਨਾਂ ਕੋਲੇ 5-5 4-4 ਥੱਲੇ ਪੈਲੀ ਸਰ ਵੀ ਮੱਚ ਜਾਂ ਉਹ ਪਰਿਵਾਰ ਨੇ ਜਿੰਨਾਂ ਕੋਲ 68-68000 ਨੂੰ 77000 ਨੂੰ ਠੇਕੇ ਦੇ ਪੈਣੀ ਲਈ ਦੀ ਸੀ ਉਹਨਾਂ ਦਾ ਕਿੰਨਾ ਵੱਡਾ ਨੁਕਸਾਨ ਹੈ ਠੇਕਾ ਦੇ ਚੁੱਕਿਆ ਆਹੀ ਚਾਰਮਨ ਦਾਣੇ ਘਰੇ ਆਉਣੇ ਸੀਗੇ ਤੇ ਸੜਕੇ ਬਚ ਗਏ ਸੋ ਇੱਕ ਤਾਂ ਘੱਟੋ ਘੱਟ ਹੁਣ ਲੋਕਾਂ ਨੂੰ ਇਹਨਾਂ ਲੀਡਰਾਂ ਕੋਲੇ ਸਵਾਲ ਪੁੱਛਣੇ ਚਾਹੀਦੇ ਆ ਵਸੇ ਹੋ ਵੀ ਰਿਹਾ ਹੁਣ ਇੱਥੇ ਗੁੜੀਆਂ ਸਾਹਿਬ ਕਹਿੰਦੇ ਆ ਕਿਈ ਪਿੰਡਾਂ 'ਚ ਗੁੜੀਆਂ ਸਾਹਿਬ ਦਾ ਵਿਰੋਧ ਹੋ ਜਾਂਦਾ ਨੇ ਮੁੰਡੇ ਦਾ ਵਿਰੋਧ ਹੋਇਆ ਉਹ ਲੋਕਾਂ ਨੂੰ ਪੁੱਛਦੇ ਆ ਕਿ ਵਿਰੋਧ ਕਿਉਂ ਹੋਇਆ ਭਾਈ ਸਾਹਿਬ ਖੇਤੀਬਾੜੀ ਮੰਤਰੀ ਹੋ ਟੋਡੇ ਇਲਾਕੇ ਦਾ ਇਹ ਏਰੀਆ ਤੁਹਾਡਾ ਇਲਾਕਾ ਹੈ ਨੇੜੇ ਦੇ ਇੰਨੇ ਉਹ ਇਨਾਂ ਲੋਕਾਂ ਦੀ ਆ ਕੇ ਸਾਰ ਲਈ ਬਾਤ ਕਿਸੇ ਕਿਸੇ ਨੇ ਆ ਕੇ ਪਰ ਲੋਕ ਵਿਰੋਧ ਹੀ ਕਰਨਗੇ ਇਸ ਕਰਕੇ ਲੋਕਾਂ ਨੂੰ ਅਪੀਲ ਆ ਕਿ ਇਹਨਾਂ ਨੂੰ ਘੇਰ ਕੇ ਸਵਾਲ ਪੁੱਛੋ ਜਿਹੜੇ ਵੱਡੇ ਵੱਡੇ ਗੱਪ ਮਾਰ ਕੇ ਏਡਾ ਵੱਡਾ ਬਹੁਤ ਲੈ ਕੇ ਆਏ ਆ ਸੋ ਇਹ ਅਪੀਲ ਆ ਸਰਕਾਰ ਨੂੰ ਵੀ ਪੰਚਾਇਤਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇੱਧਰ ਨੂੰ ਮੜਾ ਜਾ ਹੁਣ ਘਮਾ ਗੱਡੀ ਆ ਦੇਖ ਆ ਕੇ ਲੋਕਾਂ ਨਾਲ ਧੁੱਦਾ ਪੈਂਦਾ ਸ਼ਾਇਦ ਤੈਨੂੰ ਪਤਾ ਲੱਗ ਗਿਆ ਸੀਐਡੀ ਦੇ ਰੇਖ ਕੋਲ ਪਲਪਲ ਦੀ ਜਾਂਦੀ ਆ ਕਿੱਥੇ ਕੀ ਨੁਕਸਾਨ ਆ ਕਿੱਥੇ ਕੀ ਇਨਸਾਨ ਹੋਇਆ ਇੱਥੇ ਕੱਲ ਦਾ ਤੇਰਾ ਕੋਈ ਇੱਥੇ ਤੇਰਾ ਮੰਤਰੀ ਅਧਿਕਾਰੀ ਉਤਰੀ ਮਾਰੇ ਮੁੱਟੇ ਅੱਜ ਫਿਰਦੇ ਆ ਕੱਲ ਤੇ ਅਸੀਂ ਭੱਲਾ ਵੀ ਆਇਆ ਸੀ ਹਲਕਾ ਚਾਰਜ ਲਾਇਆ ਹੋਇਆ ਉਹ ਵੀ ਇੱਥੇ ਆ ਕੇ ਇੱਕ ਵਾਰੀ ਬੋਲੀ ਪ੍ਰਸ਼ਾਸਨ ਦੀ ਬੋਲ ਕੇ ਤੇ ਇੱਥੋਂ ਨਿਕਲ ਗਿਆ ਲੋਕਾਂ ਨੇ ਜਰੂਰ ਦਾ ਘਰਾਓ ਕੀਤਾ ਘਰਾਓ ਵੀ ਇਸ ਕਰਕੇ ਕੀਤਾ ਲੋਕ ਪੁੱਛਣਾ ਚਾਹੁੰਦੇ ਸੀ ਵੀ ਕੀ ਸਾਡੇ ਨਾਲ ਆ ਪ੍ਰਸ਼ਾਸਨ ਨਾਲ ਬਹੁਤ ਹੋਰ ਬਾਈ ਗੱਲਬਾਤ ਪਈ ਇਹ ਸਾਰੇ ਉਹ ਖੜੇ ਨੇ ਭਰਾ ਜਿਨ੍ਹਾਂ ਦੇ ਬਈ ਇਹ ਖੇਤ ਮੱਚੇ ਆ ਫਸਲ ਬੱਚੀ ਆ ਕਣਕ ਐਫਆਈਆਰ ਹੀ ਨਹੀਂ ਕੱਟੀ ਮੁਲਾਜ਼ਮਾਂ ਨੇ ਐਫਆਈਆਰ ਹੀ ਨਹੀਂ ਕੱਟੀ ਬੱਲਬਾਤ ਤਾਂ ਬਈ ਸਾਡੀ ਮੰਗ ਇਹ ਸੀ ਕੱਲ ਵੀ ਤੇ ਹੁਣ ਵੀ ਅਸੀਂ ਥਾਣੇ ਉੱਥੇ ਬੈਠਾ ਸਾਡਾ ਪਿੰਡ ਸਾਰਾ ਥਾਣੇ ਦੇ ਗੇਟ ਤੇ ਵੀ ਜਾਂ ਤਾਂ ਸਾਨੂੰ ਜਿਹੜਾ ਮਾਗ ਸਾਡਾ ਫੁੱਟ ਤੁਰਤ ਕਿਉਂਕਿ 60000 ਦਾ ਮਿਨੀਮਮ ਨੁਕਸਾਨ ਹੈ ਚੰਗੇ ਝਾੜਸੀ ਕਣਕਾਂ ਦੇ 22 ਤੋਂ 24 ਕਵਾਂਟ ਲਗਤ ਗਈ ਜਾਂਦੀਆਂ ਵੀ ਸਾਡਾ ਦੇ ਦਿਓ ਜਿੰਨੇ ਘਰ ਤਾਂ 8-10 ਘਰ ਬਣਦੇ ਐ ਵਿੱਚ ਗਰੀਬ ਪਰਿਵਾਰ ਹੈ ਠੇਕੇ ਦੇ ਵਾਲੇ ਵੀ ਹੈਗੇ ਐ ਵਿੱਚ ਉਹ ਦੇਣ ਦਾ ਹੱਕ ਹੁੰਦਾ ਜੇ ਤੁਸੀਂ ਨਹੀਂ ਦੇਣਾ ਤਾਂ ਨਹੀਂ ਦੇਣਾ ਤਾਂ ਇਹਦੇ ਤੇ 435 ਦਿੱਤਾ ਹੈ ਤੇ ਯੂਨੀਅਨ ਨੇ ਕਿਹਾ ਸੀਗਾ ਵਕੀਲ ਨੇ ਰਾਇ ਕਰਕੇ 435 ਤੇ ਤੇ ਇਹਦੇ ਬਿਜਲੀ ਬੋਰਡ ਤੇ ਪਰਚਾ ਕੱਟਦੇ ਕਿਉਂਕਿ ਜਿਹੜੀ ਸੋਚ ਤੋਂ ਅੱਗ ਪਈ ਐ ਇਸ ਤੋਂ ਲਾਈਨ ਤੋਂ ਇਹ ਬਿਜਲੀ ਬੋਰਡ ਦੀ ਨਗਹਿਲੀ ਕਰਨ ਨਗਹਿਲੀ ਕਰਨ ਨਗਹਿਲੀ ਦੇ ਕਾਰਨ ਇਹ ਵੀ ਰਿਸਪੌਂਸਿਬਲ ਬਿਜਲੀ ਬੋਰਡ ਹੀ ਬੰਦਾ ਐ ਅਸੀਂ ਆਪ ਵੀ ਇੱਕਤਰ ਵੱਲੋਂ ਪਰਚਾ ਦਰਜ ਕਰਾਵਾਂਗੇ ਹੁਣ ਉਹ ਜਿਹੜਾ ਉਹ ਜਿਹੜਾ ਪ੍ਰਸ਼ਾਸਨ ਐ ਉਹ ਬਿਜਲੀ ਬੋਰਡ ਦੀ ਮਤਲਬ ਕਿ ਸਾਈਡ ਲੈ ਰਿਆ ਪਰਚਾ ਨਹੀਂ ਕੱਟ ਰਿਹਾ ਉਹ ਸਾਨੂੰ ਕੱਲ ਸ਼ਾਮ ਦੇ ਵਾਂਗੂ ਕੱਲ 4 ਵਜੇ ਤੇ ਬੈਠੇ ਰਹੇ ਰਾਤ 20:00 ਵਜੇ ਰਿਹਾ 10 ਵਜੇ ਮੀ ਆ ਗਿਆ ਮੀਜ ਵੀ ਬੈਠੇ ਰਹੇ ਆ ਵੀ ਉਹਦਾ ਜੇਲ ਕਰਨ ਵਾਲਾ ਕੰਮ ਸੀ ਲੱਗੇ 435 ਜੇ ਅੰਰਕਾ ਸੀ ਨਾ ਦਮ ਹੋਇਆ ਸਾਡੇ ਪਰਚੇ 'ਚ ਦਲਦ ਖਾਰਜ ਕਰ ਤੁਸੀਂ ਘਰੇ ਆ ਜਾਵਾਂਗੇ ਜਾਂ ਖਾਲੀ ਹੱਥ ਹੋਣਾ ਖਾਲੀ ਹੱਥੋ ਦੋ ਆ ਜਾਵਾਂਗੇ ਹੁਣ ਸਾਡੀ ਤਾਂ ਇਹੀ ਮੰਗ ਹੈ ਵੀ ਸਾਨੂੰ ਮੁੜ ਕੇ ਜੀ ਇਹ ਕਹਿੰਦੇ ਆ ਤੁਸੀਂ ਜੋ ਸਾਨੂੰ ਡਿਪਟੀ ਸਾਹਿਬ ਕਹਿੰਦੇ ਜੀ ਪਰਸਨਲ ਮੈਟਰ ਬਣ ਜੂਗਾ ਡੀਐਸਡੀ ਸਾਹਿਬ ਤੇ ਹੋ ਜੂਗਾ ਅਸੀਂ ਕਹਿੰਦੇ ਅਸੀਂ ਕੋਈ ਪਰਸਨਲ ਨਹੀਂ ਕਰਨਾ ਚਾਹੁੰਦੇ ਪਰਚਾ ਅਸੀਂ ਕਰਨਾ ਚਾਹੁੰਦੇ ਬਿਜਲੀ ਬੋਰਡ ਤੇ ਉਹ ਤਾਂ ਬਿਜਲੀ ਬੋਰਡ ਦੇ ਦੇਖਣਾ ਵੀ ਇਸ ਚੀਜ਼ ਦਾ ਰਿਸਪੋਨਸਿਬਲ ਇੱਥੇ ਬੰਦਾ ਕੌਣ ਸੀ ਕਿਹਦੇ ਕੋਲ ਕਿਹੜਾ ਅਧਿਕਾਰੀ ਸੀ ਸਾਡੇ ਕਿਉਂਕਿ ਬਈ ਲਾਈਨ ਚੱਲਦੀ ਹੈ ਲਾਈਨ ਦਾ ਚੈੱਕ ਕਰਨਾ ਆਹੀ ਇੱਕ ਵੀਰ ਹੁੰਦੇ ਮੁਲਕ ਤਾਂ ਲਾਈਨਾਂ ਚ ਲੈਣਾ ਚੈੱਕ ਕਰਨ ਦਾ ਹੱਕ ਸੀ ਵੀ ਕਿਉਂ ਉਥੋਂ ਚਿਗਾੜੇ ਕਿਉਂ ਨਿਕਲਦੇ ਕਿਉਂ ਸਪਾਰਕ ਹੋ ਜਾ ਕਿ ਕਿਤੇ ਅੱਗੇ ਫਾਲਟ ਹੈ ਪਿੱਛੇ ਫਾਲਟ ਉਹ ਚੈੱਕ ਕਰਨਾ ਮਹਿਕਮੇ ਦਾ ਹੱਕ ਬੰਦਾ ਹੁਣੇ ਸਾਡੀ ਇਹ ਹੀ ਮੰਗ ਹੈ ਉਹਨਾਂ ਸਾਡੀ ਉਥੇ ਮੀਟਿੰਗ ਚੱਲੀ ਸਾਡੇ ਬੈਠੇ ਆ ਪਿੰਡ ਦੇ ਵੀ ਲੋਕ ਤੇ ਯੂਨੀਅਨ ਦੇ ਵੀ ਹੈਗੇ ਨਮੇਂ ਦੇ ਉਥੇ ਸਾਡੀ ਮੀਟਿੰਗ ਚੱਲ ਰਹੀ ਸੀ ਉਹਨਾਂ ਨਾਲ ਡਿਪਟੀ ਸਾਹਿਬ ਨਾਲ ਐਸਡੀਓ ਸਾਹਿਬ ਵੀ ਸੀਗੇ ਤਹਿਸੀਲਦਾਰ ਵੀ ਸੀਗੇ ਉੱਥੇ ਉਹਨਾਂ ਐਸਡੀਓ ਸਾਹਿਬ ਦੇ ਆਦੇ ਵੇਸ ਤੇ ਪਤਾ ਕਰ ਰਹੇ ਆ ਵੀ ਅਸੀਂ ਦੇਖਦੇ ਸੋਨੂੰ ਕਿੰਨਾ ਕੁ ਮੌਜਾ ਦੇ ਸਕਦੇ ਆ ਅਸੀਂ ਅੱਗੇ ਮੰਗ ਰੱਖੀ 60000 ਰੁਪਏ ਦੀ ਕਿਉਂਕਿ ਇਹਨਾਂ ਬ ਬਹੁਤ ਥੋੜੀ ਜਿਹੀ ਰਕਮ ਆ ਪ੍ਰਧਾਨ ਸਿਆ ਇੱਥੇ ਥੱਲੇ ਗਰਾਊਂਡ ਤੇ ਕੀ ਹੋ ਰਿਹਾ ਹੈ ਜਿਹੜਾ ਤੂੰ ਕਹਿੰਦਾ ਰਿਹਾ ਹੈ ਕਿ ਸਰਕਾਰਾਂ ਥੱਲਿਓਂ ਚੱਲਣਗੀਆਂ ਪਿੰਡਾਂ ਚੋਂ ਸਫਾਂ ਚੋਂ ਮਹੱਲਿਆਂ ਚੋਂ ਕਸਬਿਆਂ ਚੋਂ ਇਹ ਲੋਕਾਂ ਦਾ ਹਾਲ ਪੁੱਛ ਆ ਕਿ ਨਾ ਤੇਰਾ ਕੋਈ ਮੰਤਰੀ ਨਾ ਸੰਤਰੀ ਕੋਈ ਨਹੀਂ ਪਹੁੰਚਦਾ ਇੱਥੇ ਬੁਰਾ ਹਾਲ ਆ ਲੋਕਾਂ ਦਾ ਇਸ ਕਰਕੇ ਲੋਕਾਂ ਨੂੰ ਮੈਂ ਫਿਰ ਅਪੀਲ ਕਰਦਾ ਕਿ ਲੋਕੋ ਹੁਣ ਤੁਹਾਡੇ ਕੋਲ ਆ ਮੌਕਾ ਹੈਗਾ ਮਹੀਨਾ ਜਰੂਰ ਇਹਨਾਂ ਲੋਕਾਂ ਨੂੰ ਘੇਰ ਕੇ ਸਵਾਲ ਪੁੱਛੋ